ਅੱਜ Avtar Singh YouTube channel. ਅੱਜ ਗਵਰਨਮੈਂਟ ਦੀ ਹਦਾਇਤਾਂ ਮੁਤਾਬਕ ਜੋ ਪਤਾਰਾ ਥਾਣਾ ਹੈ, ਜੋ ਪੁਲਿਸ ਮੁਲਾਜ਼ਮ ਜੋ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਰੋਡ ਹਾਈਵੇ ਹੈ, ਸਥਿਤ ਹੈ, ਉੱਥੇ ਪੰਜਾਬ ਪੁਲਿਸ ਦਾ ਨਾਕਾ ਲੱਗਾ ਹੋਇਆ ਹੈ, ਜੋ ਗੁਰਦੁਆਰਾ ਗੋਪਾਲ ਸਿੰਘ ਜੀ ਨੇੜੇ ਸਥਿਤ ਹੈ ਨਾਕਾ। ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਆਪਣੇ ਕਾਨੂੰਨ ਦੀ ਉਲੰਘਣਾ ਕਰਦੇ ਹੋਏ, ਜੋ ਵਿਅਕਤੀ ਕਾਨੂੰਨ ਦੀ ਉਲੰਘਣਾ ਕਰਦਾ ਹੈ, ਉਹਨਾਂ ਦੀ ਕਾਰਵਾਈ ਕਰਦੇ ਹੋਏ ਪੰਜਾਬ ਪੁਲਿਸ ਦੇ ਮੁਲਾਜ਼ਮ। ਆਓ ਉਹਨਾਂ ਜਾਣਕਾਰੀ ਲਈਏ, ਇਹ ਕਿਸ ਵੇਸ ਨਾਲ ਜੋ ਚੈੱਕ ਕਰਦੇ ਆ, ਇਹ ਨਾਕਾ ਕਿਸ ਸੰਬੰਧ 'ਚ ਲਗਾਇਆ ਹੈ। ਜੋ ਸਕੂਟਰ, ਥ੍ਰੀ ਵੀਲਰ ਜੋ ਕਾਨੂੰਨ ਦੀ ਉਲੰਘਣਾ ਕਰਦੇ ਹੈ ਮੁਲਾਜ਼ਮ ਜਾਂ ਡਰਾਈਵਰ ਜਾਂ ਕਿਸੇ ਤਰ੍ਹਾਂ ਦੇ ਮੁਲਾਜ਼ਮ ਹੋਏ, ਗੱਡੀ ਟੂ ਵੀਲਰ ਲੈ ਕੇ ਜਾਂਦੇ ਹਨ, ਉਹਨਾਂ ਦੀਆਂ ਸਰਕਾਰੀ ਬੈਲਟਾਂ ਗੱਡੀਆਂ ਨਹੀਂ ਲਗਾਉਂਦੇ, ਉਹ ਗੱਡੀ ਗਲਤ ਚਲਾਉਂਦੇ ਆ, ਮੋਬਾਈਲ ਸੁਣਦੇ ਹਨ। ਉਹਨਾਂ ਦੇ ਸੰਬੰਧ ਵਿੱਚ ਜੋ ਮੋਟਰਸਾਈਕਲ ਮੋੜ ਤੇ ਤੁਰੇ ਜਾਂਦੇ, ਹੈਲਮਟ ਨਹੀਂ ਲਗਾਇਆ ਹੁੰਦਾ ਹੈ, ਜੋ ਤਿੰਨ ਤਿੰਨ ਚਾਰ ਚਾਰ ਬੰਦੇ ਮੋਟਰਸਾਈਕਲ ਤੇ ਜਾਂਦੇ, ਬੈਠੇ ਜਾਂਦੇ ਹੁੰਦੇ ਆ, ਤੁਸੀਂ ਦੇਖਦੇ ਆ ਜੋ ਹੈਲਮਟ ਨਹੀਂ ਲਗਾਇਆ। ਸਕੂਲ ਦੇ ਹਦਾਇਤਾਂ ਮੁਤਾਬਕ ਜੋ ਕਾਨੂੰਨ ਜੋ ਕਹਿੰਦਾ ਹੈ, ਪਰ ਉਹਨੂੰ ਮੁੱਖ ਰੱਖਦਿਆਂ ਹੋਇਆਂ, ਪਰ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਥ੍ਰੀ ਵੀਲਰ ਜਾਂ ਚਾਰ ਚਾਰ ਸਵਾਰੀਆਂ ਲੈ ਕੇ, ਮੋਟਰਸਾਈਕਲ ਛੇ ਛੇ ਸਵਾਰੀਆਂ ਲੈ ਕੇ ਬੈਠਦੇ ਹੈਲਮਟ ਤੋਂ ਬਿਨਾਂ, ਜੋ ਕਰ ਰਹੇ ਪੁਲਿਸ, ਜੋ ਪੁਲਿਸ, ਪੰਜਾਬ ਪੁਲਿਸ ਜੋ ਡਿਸਟ੍ਰਿਕਟ ਜਲੰਧਰ ਪਤਾਰਾ ਮੈਂ ਹੈ, ਉਸਦੇ ਮੁਲਾਜ਼ਮ ਕਾਰਵਾਈ ਕਰਦੇ ਹੋਏ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਜੋ ਤੁਸੀਂ ਆਈ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਸਥਿਤ ਰੋਡ ਤੇ ਜੋ ਇਹ ਜੋ ਨਾਕਾ ਲੱਗਾ ਹੈ, ਜੋ ਗੱਡੀਆਂ ਨੂੰ, ਕਾਰਾਂ ਦੇ ਵਿੱਚ, ਥ੍ਰੀ ਵੀਲਰਾਂ 'ਚ ਵੱਧ ਤੋਂ ਵੱਧ ਕਾਨੂੰਨ ਦੀ ਉਲੰਘਣਾ ਕਰਦੇ ਹੋਏ। ਆਓ ਪਹਿਲਾਂ ਲਾਈਏ, ਦੇਖੀਏ ਜੋ ਇਹ ਸਥਿਤ ਗੁਰਦੁਆਰਾ ਸਾਹਿਬ ਦੇ ਨਾਲ ਗੋਪਾਲ ਸਿੰਘ ਦਾ ਗੁਰਦੁਆਰਾ ਜੋਹਲਾਂ ਵਿਖੇ ਲੱਗਾ ਹੈ ਨਾਕਾ। ਪੁਲਿਸ ਕਾਰਵਾਈ ਕਰਦੇ ਹੋਏ। ਹੁਸ਼ਿਆਰਪੁਰ ਤੋਂ ਆਉਂਦੀਆਂ ਕਾਰਾਂ ਆ, ਜਲੰਧਰ ਤੋਂ। ਜਾਂ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਖੈਰ ਨਹੀਂ, ਜੋ ਬਿਨਾਂ ਲਾਇਸੈਂਸ, ਬਿਨਾਂ ਇੰਸ਼ੋਰੈਂਸ ਗੱਡੀਆਂ ਨੇ ਟੂ ਵੀਲਰਾਂ ਤੇ ਕਾਨੂੰਨ ਉਲੰਘਣਾ ਮੁੱਖ ਰੱਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਸ਼ਿਕੰਜਾ ਕੱਸਿਆ, ਉਹਨਾਂ ਦੇ ਮੌਕੇ ਚਲਾਨ ਕੱਟੇ ਜਾਂਦੇ ਹਨ ਅਤੇ ਕਾਰਵਾਈ ਮੌਕੇ ਤੇ ਚਲਾਨ ਭੁਗਤਣ ਵਾਸਤੇ ਨਹੀਂ ਜਾਣਾ ਪੈਂਦਾ, ਮੌਕੇ ਦੇ ਵਿੱਚ ਇਹ ਸਰਕਾਰ ਨੂੰ ਪੈਸੇ ਚੱਲ ਜਾਂਦੇ ਲਾ। ਆਓ ਜਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਆਪਣੀ ਕਾਰਵਾਈ ਕਰਦੇ ਹੋਏ ਜੋ ਗੱਡੀਆਂ ਦੇ ਵਿੱਚ ਮੋਬਾਈਲ ਸੁਣਦੇ ਹਨ, ਹੈਲਮਟ ਲਾਉਂਦੇ, ਮੋਟਰਸਾਈਕਲ ਹੈਲਮਟ ਨਹੀਂ ਲਗਾਉਂਦੇ, ਬਿਨਾਂ ਹੈਲਮਟ ਤੋਂ ਬੈਲਟ ਨਹੀਂ ਲਗਾਉਂਦੇ।
ਥ੍ਰੀ ਵੀਲਰ ਆ ਜੋ ਹੈ, ਟੂ ਵੀਲਰ ਹੈ ਜਾਂ ਥ੍ਰੀ ਵੀਲਰ ਹੈ, ਬਿਨਾਂ ਲਾਇਸੈਂਸ ਤੋਂ ਬਗੈਰ ਲੈ ਕੇ ਜਾਂਦੇ ਹਨ। ਚਾਰ ਚਾਰ ਸਵਾਰੀਆਂ ਬਿਨਾਂ ਉਹਨਾਂ ਹੈਲਮਟ ਲਾਏ ਜਾਂ ਤੋਂ ਬਗੈਰ ਗੱਡੀ ਚਲਾਉਂਦੇ ਹਨ। ਜੋ ਥ੍ਰੀ ਵੀਲਰ ਹਨ, ਉਹਨਾਂ ਦੇ ਵਿੱਚ ਮਗਲੇ ਉਹਨਾਂ ਦੇ ਵਿੱਚ ਚਲਾਨ ਹੈ, ਬਿਨਾਂ ਦੱਸੇ ਮੋੜ ਲੈਂਦੇ ਹਨ। ਆਓ ਕਾਜ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ, ਉਹਨਾਂ ਨਾਲ ਗੱਲਬਾਤ ਕਰੀਏ ਜੋ ਇਸ ਨਾਕਾ ਕਿਸ ਸੰਬੰਧ ਵਿੱਚ ਲਗਾਇਆ ਹੈ। ਮੌਕੇ 'ਤੇ ਚਲਾਨ ਕੱਟੇ ਜਿਹਨਾਂ ਲਾਇਸੈਂਸ ਨਹੀਂ ਹੁੰਦੀ ਜਾਂ ਹੈਲਮਟ ਲਗਾਇਆ ਹੁੰਦਾ। ਕਾਗਜ਼ਾਂ ਨੂੰ ਸਰਕਾਰਾਂ ਦੀ ਡਿਊਟੀ ਨਿਭਾਉਂਦੇ ਪੰਜਾਬ ਪੁਲਿਸ ਮੁਲਾਜ਼ਮ। ਪੰਜਾਬ ਅੰਦਰ ਇੰਨੇ ਥ੍ਰੀ ਚੱਲ ਰਹੇ ਹਨ ਜੋ ਛੋਟੇ ਛੋਟੇ ਟੈਂਪੂ ਹੈ, ਟੈਂਪੂ ਕਿਹਾ ਜਾਂਦਾ ਹੈ ਉਹਨਾਂ ਕੋ, ਉਹਨਾਂ ਕੋਲ ਨੰਬਰ ਨਹੀਂ ਹੁੰਦਾ। ਬਿਨਾਂ ਦੱਸੇ ਲੋਕਾਂ ਨੂੰ ਠੱਗਦੇ ਹਨ, ਬਿਨਾਂ ਦੱਸੇ ਪੈਸੇ ਵਸੂਲ ਕਰਦੇ ਹਨ। ਪਬਲਿਕ ਬੜੀ ਤੰਗ ਹਨ। ਸ਼ਹਿਰਾਂ ਦੇ ਵਿੱਚ ਇਹਨਾਂ ਰਸ਼ ਪਾਇਆ ਹੁੰਦਾ ਹਨ।
ਪਤਾ ਨਹੀਂ ਨਾ ਤੁਹਾਡੇ ਕੋਲ ਹੈਲਮਟ ਆ, ਨਾ ਤੁਹਾਡੇ ਕੋਲ ਲਾਇਸੈਂਸ ਆ, ਦੱਸੋ ਤਾਂ ਕਿਹੜੇ ਹਿਸਾਬ?
ਅਸੀਂ ਸਾਹਿਬ ਜੀ ਸੱਚੀ ਦੱਸਦੇ ਹਾਂ ਵੀ ਸਾਨੂੰ ਮਜਬੂਰੀ ਨਾਲ ਆਉਣਾ ਪਿਆ ਕਿ ਮੁੰਡੇ ਦਾ ਵੱਢ ਹੋਈ, ਉਹ ਦਰਵਾਜ਼ਾ ਕਿਹੜਾ ਵੱਢਣ ਲੱਗਾ, ਉਹ ਕੁੱਕਰ ਤੋਂ ਟੁੱਟ ਗਿਆ। ਕੋਈ ਡਾਕਟਰ ਵੀ ਹਰੀ ਵੱਢ ਜੌਲ।
ਕਿਹੜੇ ਹਸਪਤਾਲ ਆ? ਜਾਓ।
ਜੌਲ ਆ। ਇੱਕ ਲੱਗੇ ਬੱਚਾ ਖੇਡਦਾ ਸੀ, ਉਹ ਵੀ
ਹੈਲਮਟ ਰੱਖਣਾ, ਲਾਇਸੈਂਸ ਲੈ ਕੇ ਤੁਰਨਾ।
ਬਹੁਤ ਬਹੁਤ ਮਿਹਰਬਾਨੀ ਹੈ ਜੀ ਸਾਹਿਬ ਜੀ।
ਮੁਲਾਜ਼ਮਾਂ ਨੂੰ ਵੱਖ ਹੁੰਦੀਆਂ ਜੋ ਮਜਬੂਰੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਛੋਟ ਵੀ ਦਿੱਤੀ ਜਾਂਦੀ ਹੈ।
ਕੋਈ ਨਹੀਂ ਜਾਂਦਾ, ਮੈਂ ਸ਼ਾਮੀ ਅੰਮ੍ਰਿਤਸਰ।
ਤੋਂ ASI Devan Singh party GT road ਤੇ ਨਾਕਾ ਲਾਇਆ। ਸੀਨੀਅਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਜਿਨ੍ਹਾਂ ਦੇ ਵਹੀਕਲ ਦੇ ਪੇਪਰ ਪੂਰੇ ਨੇ, ਉਹਨਾਂ ਦੇ ਚਲਾਨ ਕੱਟੇ ਜਾਂਦੇ ਆ ਜੀ।
ਆਓ ਗੱਲਬਾਤ ਕਰੀਏ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਕਾਨੂੰਨ ਦੀ ਉਲੰਘਣਾ ਕਰਦੇ ਆ, ਜੋ ਬਿਨਾਂ ਹੈਲਮਟ ਗੱਡੀਆਂ ਚਲਾਉਂਦੇ ਹਨ, ਜੋ ਟੂ ਵੀਲਰ ਚਲਾਉਂਦੇ ਹਨ, ਉਹਨਾਂ ਦੇ ਕੋਲ ਲਾਇਸੈਂਸ ਵਾਸਤੇ ਜਾਂ ਕਾਰ ਦੇ ਵਿੱਚ ਮੋਬਾਈਲ ਸੁਣਦੇ ਹਨ ਜਾਂ ਬਿਨਾਂ ਲਾਇਸੈਂਸ ਤੋਂ ਆਉਂਦੇ ਹਨ, ਉਹਨਾਂ ਚਲਾਨ ਕੱਟਦੇ ਹਨ। ਪਰ ਸਰਕਾਰੀ ਹਦਾਇਤਾਂ ਮੁਤਾਬਕ ਪਹਿਲਾਂ ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਅੱਜ ਤੁਸੀਂ ਨਾਕਾ ਲਾਇਆ ਜੀ ਪਤਾਰਾ, ਪਹਿਲਾਂ ਧੰਨਵਾਦ ਤੁਸੀਂ ਸਰਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਹਦਾਇਤਾਂ ਮੁਤਾਬਕ ਕਿਹਨਾਂ ਕਿਹਨਾਂ ਚਲਾਨ ਕੱਟੇ ਜਾਂਦੇ ਜੀ?
ਅਸੀਂ ਜੀ ਟੂ ਵੀਲਰ ਜਿਨ੍ਹਾਂ ਨੇ ਹੈਲਮਟ ਨਹੀਂ ਲਾਇਆ ਜੀ, ਲਾਇਸੈਂਸ ਨਹੀਂ ਜਿਨ੍ਹਾਂ ਕੋਲ, ਜਿਨ੍ਹਾਂ ਕੋਲ ਪ੍ਰਦੂਸ਼ਣ ਸਰਟੀਫਿਕੇਟ ਨਹੀਂ ਆ, ਕਿਸੇ ਦੀ ਇੰਸ਼ੋਰੈਂਸ ਹੈ ਨਹੀਂ ਆ, ਉਹ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕੋਲ ਆਰਟੀਓ ਸਾਹਿਬ ਦੀ ਮਸ਼ੀਨ ਆ ਸਰਕਾਰੀ, ਜਿਹੜੇ ਆਨਲਾਈਨ ਚਲਾਨ ਕੀਤੇ ਜਾਂਦੇ ਆ ਜੀ।
ਸਰ ਜੀ, ਜਿਹੜੀਆਂ ਗੱਡੀਆਂ ਹੈ ਜਿਹੜੀਆਂ ਲੈ ਕੇ ਜਾਂਦੇ ਆ, ਇਹ ਧੂੜਾ ਉੱਡਦਾ ਜਾਂ ਬੜੀ ਬੜੀਆਂ ਛੱਤਾਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਦਾ ਵੀ ਚਲਾਨ ਬਣਦਾ ਜੀ, ਉਹਨਾਂ ਦੇ ਵੀ ਚਲਾਨ ਕੀਤੇ ਜਾਂਦੇ ਆ ਜੀ।
ਅੱਜ ਕਿੰਨੇ ਕੁ ਸਵੇਰ ਦੇ ਚਲਾਨ ਕੱਟੇਗਾ ਜੀ?
ਅਸੀਂ ਇਸ ਲਈ ਚਾਰ ਚਲਾਨ ਕਰ ਦਿੱਤੇ ਜੀ।
ਓਕੇ ਜੀ, thanks.
Cash ਨਹੀਂ ਹੋਣਾ ਜੀ?
ਕੈਸ਼ ਨਹੀਂ ਜੀ, ਗੂਗਲ ਪੇ।
ਜਾਂ ਤਾਂ ATM card.
Google Pay ਦੇ ਵਿੱਚ ਸਰ।
ਤੁਹਾਨੂੰ ਪੁੱਛਿਆ ਤਾਂ ਹੈ ਉਦੋਂ, ਤੁਹਾਨੂੰ ਪੁੱਛਿਆ ਨਾ।
ਦੇਖੋ ਭਾਜੀ, ਤੁਹਾਨੂੰ ਕਿਹਾ ਵੀ ਇਹ ਮਸ਼ੀਨ ਆਨਲਾਈਨ ਵਰਕ ਕਰਦੀ ਹੈ, ਇਹਦੇ ਵਿੱਚ ਜਾਂ ਤਾਂ ATM card ਤੋਂ ਤੁਹਾਡੇ ਕੋਲ ਕਟਾਉਣੇ ਪੈਸੇ, ਜਾਂ ਫਿਰ ਤੁਸੀਂ ਸਕੈਨ ਕਰੋ। ਦੋ ਚੀਜ਼ਾਂ ਤੁਹਾਨੂੰ ਕਲੀਅਰ ਕਰਤੀਆਂ। ਤੇ ਹੁਣ ਤੁਸੀਂ ਜਾਂ ਫਿਰ ਪੈਸੇ ਮੰਗਾ ਲਓ ਕਿਸੇ ਤੋਂ ਆਪਣੀ ਐਪ ਦੇ।
ਗਵਰਨਮੈਂਟ ਦਾ।
ਸੱਤ ਤੁਹਾਡਾ। ਹਾਂਜੀ। ਉਹ ਤੁਹਾਡੇ ਕੋਲ ਗੂਗਲ ਪੇ ਚੱਲਦਾ?
ਤੇ ਗੂਗਲ ਪੇ ਵਗੈਰਾ, ਫੋਨ ਪੇ ਵਗੈਰਾ ਚਲਾਉਂਦੇ?
ਨਹੀਂ ਪਾਇਆ ਕਦੀ।
ਨਹੀਂ, ਤੁਹਾਨੂੰ ਕੈਸ਼ ਦੇ ਦੇਣਾ ਬੰਦਿਆਂ ਨੇ, ਇਹਨਾਂ ਦਾ ਚਲਾਨ ਭੁਗਤਣਾ ਅਸੀਂ ਇਹਨਾਂ ਕੋਲ।
ਗੂਗਲ ਪੇ ਚੱਲਦਾ ਤੁਹਾਡੇ ਕੋਲ? ਯਾਰ ਭਰਾਵਾ, ਇਹਦੀ ਬ੍ਰੇਕਾਂ ਬਰੂਕਾਂ ਨਾ
ਸਪੀਡ ਹੀ ਬੜੀ ਖਿੱਚੀ ਫਿਰਦਾ ਉਹ।
ਦੇਖੋ ਕਿੰਨੀ ਸਪੀਡ ਨਾਲ ਆਏ ਆ।
ਹਜ਼ਾਰ।
ਆਹ ਕਿੱਥੇ ਕਿੰਨਾ ਮਿਰਚਾਂ ਮੁਰਚਾਂ?
ਮਸਾਲੇ ਵੇਚਣ।
ਚਲੋ ਤੁਸੀਂ ਹੋਰ ਸਪੀਡ।
ਨਹੀਂ, ਨਹੀਂ, ਮੈਂ ਸਾਈਡ ਕਰ ਲਿਆ ਨਾ।
ਉਹ ਸਾਈਡ ਤਾਂ ਕਰ ਲਿਆ ਵੀ। ਆ ਗਏ ਭਾਜੀ।
ਉਹ ਪ੍ਰਦੂਸ਼ਣ ਤੁਹਾਡਾ ਕਿੱਥੇ ਆ?
ਤੁਹਾਡੀ ਸਪੀਡ ਜ਼ਿਆਦਾ ਸੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਇੰਨੀ ਸਪੀਡ ਤੇ ਕਿਉਂ ਆ ਰਹੇ? ਮੂਹਰੇ ਨਾਕਾ ਲੱਗਾ, ਕੀ ਕਹਿਣਾ ਚਾਹੁੰਦੇ ਤੁਸੀਂ?
ਕੁਛ ਨਹੀਂ ਕਹਿਣਾ ਚਾਹੁੰਦੇ, ਅੱਗੇ ਤੋਂ ਸਲੋ ਆਵਾਂਗੇ।
ਜੋ ਕਾਨੂੰਨ ਦੀ ਉਲੰਘਣਾ ਕਰਦੇ ਆ, ਚਲਾਨ ਤੁਹਾਡਾ ਹੀ ਬਣਦਾ, ਠੀਕ ਨਹੀਂ?
ਹਾਂਜੀ।
ਬਣਦਾ ਚਲਾਨ ਹੈ ਨਾ?
ਹਾਂਜੀ, ਬਣਦਾ।
ਪੁਲਿਸ ਨੂੰ ਦੋਸ਼ ਨਾ ਨਹੀਂ ਦਿੰਦੇ। ਚਲਾਨ ਕੱਟੋ ਜੀ ਨਾਲੇ।
ਇਹ ਜਗ੍ਹਾ ਨਹੀਂ ਆ ਲਓ ਭਾਜੀ।
ਆ ਮੰਗਾਓ।
ਇੰਨੀ ਸਪੀਡ ਤੋਂ ਬਿਨਾਂ ਹੈਲਮਟ ਤੋਂ।
ਲਾਇਸੈਂਸ ਦਿਖਾਈਏ ਆਪ, ਲਾਇਸੈਂਸ।
ਪੁਲਿਸ ਮੁਲਾਜ਼ਮ ਕਾਰਵਾਈ ਕਰਦੇ ਹੋਏ ਤੁਸੀਂ ਇੰਨੀ ਤੇਜ਼ੀ ਮੋਟਰਸਾਈਕਲ ਲੈ ਕੇ ਇੰਨੇ ਤੇਜ਼ ਆ ਕਿਉਂ ਆ ਰਿਹਾ? ਨਾ ਹੈਲਮਟ ਲਾਇਆ, ਨਾ ਹੈਲਮਟ, ਨਾ ਤੁਹਾਡਾ।
आप अपना जो उसको फोन करना, डॉक्यूमेंट बता दीजिए लाइसेंस।
ਲਾਇਸੈਂਸ ਨਹੀਂ ਭਾਜੀ?
हाँ।
ਲਾਇਸੈਂਸ ਨਹੀਂ? ਲਾਇਸੈਂਸ ਨਹੀਂ?
लाइसेंस तो
नहीं बना तो आप कैसे घूम रहे हो बिना लाइसेंस के, आप बताओ। आरसी है इसकी?
हाँ जी, वो तो होगा सब।
कहाँ है?
सामान एकेडमी में है, CW great खली की एकेडमी से ना हम स्टूडेंट।
हाँ, तो ग्रेट खली ये बोलता है कि वैसे घूमो।
नहीं नहीं, वो बोलते नहीं है। Sorry sir.
नहीं ना आपके पास लाइसेंस है, ना आपके पास हेलमेट है, ना आरसी है, कोई डॉक्यूमेंट नहीं है।
सॉरी सर, इसलिए आगे से।
बना लो, मंगाओ इधर से।
ਮੋਹਰੇ ਇਹ ਮੋਹਰੇ ਨੰਬਰ ਵੀ ਨਹੀਂ ਜੀ।
हो जाएगा।
ਆ ਦੇਖੋ, ਗੱਡੀ ਦੇ ਮੋਟਰਸਾਈਕਲ ਦਾ ਨੰਬਰ ਕੋਈ ਨਹੀਂ, ਬਿਨਾਂ ਗੱਡੀ ਤੋਂ ਮੋਟਰਸਾਈਕਲ ਲੈ ਕੇ ਜਾਂਦੇ ਹੋਏ ਬਿਨਾਂ ਹੈਲਮਟ, ਕਾਨੂੰਨ ਉਲੰਘਣਾ ਕਰਦੇ ਹੋਏ।